ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੀ ਜਥੇਬੰਦੀ ਦਾ ਤੇ ਸਤਿਕਾਰਯੋਗ ਸੰਗਤਾਂ ਦਾ ਤੇ ਜਿਹੜੇ ਮੇਰੇ ਸਤਿਕਾਰਯੋਗ ਵੀਰ ਰਣਜੀਤ ਸਿੰਘ ਜੀ ਤੇ ਸਤਿਕਾਰਯੋਗ ਵੀਰ ਭੁਪਿੰਦਰ ਸਿੰਘ ਜੀ ਛੇ ਜੂਨ ਤੇ ਸਤਿਕਾਰ ਕਮੇਟੀ ਤੋਂ ਰਵਿੰਦਰਪਾਲ ਜੀ ਵੀਰ ਜੀ ਆਏ ਨੇ, ਹੋਰ ਵੀ ਅਨੇਕਾਂ ਸਿੰਘ, ਜੁਝਾਰੂ ਸਿੰਘ, ਜਿੰਨੇ ਵੀ ਜਥੇਬੰਦੀਆਂ ਦੇ ਅੱਜ ਸਾਡੇ ਨਾਲ ਹੀ ਪੈਂਦਾ ਪਿੰਡ ਪੰਜੋਲੇ ਦੇ ਨਾਲ ਪੁਰਖਾਲੀ ਚੌਂਕੀ ਪੈਂਦੀ ਆ, ਜਿਸ ਬੰਦੇ ਨੂੰ ਅੱਜ ਨੰਗਾ ਕੀਤਾ ਗਿਆ। ਸੋ ਇਹਨਾਂ ਭਰਾਵਾਂ ਨੇ ਮੇਰਾ ਖੱਬੀ ਸੱਜੀ ਬਾਂਹ ਕਹਿ ਲਓ ਵੀ ਪੂਰਾ ਸਾਥ ਦਿੱਤਾ। ਇੱਕ ਸ਼ਹੀਦ ਦੀ ਧੀ ਦੀ ਜਿਹੜੀ ਪੱਤ ਰੋਲੀ ਗਈ ਸੀ, ਜਿਹਨੂੰ ਜਲੀਲ ਕੀਤਾ ਗਿਆ ਸੀ, ਸ਼ਹੀਦ ਭਾਈ ਬਲਵਿੰਦਰ ਸਿੰਘ ਬਾਰਾ ਜੀ ਦੀ ਕੁਰਬਾਨੀ ਨੂੰ ਰੋਲਿਆ ਗਿਆ ਸੀ। ਤਿੰਨ ਮਹੀਨਿਆਂ ਤੋਂ ਮੈਨੂੰ ਟਾਰਗੇਟ ਕੀਤਾ ਗਿਆ ਸੀ ਤੇ ਮੈਨੂੰ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਗਈਆਂ ਸੀ। ਸੋ ਅੱਜ ਮੈਨੂੰ ਇਹਨਾਂ ਵੀਰਾਂ ਨੇ ਇਨਸਾਫ ਦਿਵਾਇਆ, ਸੋ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ। ਜਿੰਨੇ ਵੀ ਜਥੇਬੰਦੀਆਂ ਇੱਥੇ ਆਈਆਂ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਤੇ ਮਨ ਭਾਵੁਕ ਵੀ ਹੋ ਰਿਹਾ ਕਿ ਇੱਕ ਪਿਓ ਦੀ ਕਮੀ ਤਾਂ ਚਲੋ ਕੋਈ ਨਹੀਂ ਪੂਰੀ ਕਰ ਸਕਦਾ, ਪਰ ਇਹਨਾਂ ਭਰਾਵਾਂ ਨੇ ਮੇਰੇ ਸਿਰ ਤੇ ਹੱਥ ਰੱਖ ਕੇ ਅੱਜ ਮੈਨੂੰ ਮਹਿਸੂਸ ਕਰਾਇਆ ਕਿ ਭੈਣੇ ਤੂੰ ਇਕੱਲੀ ਨਹੀਂ ਹੈ, ਅਸੀਂ ਤੇਰੇ ਨਾਲ ਖੜ੍ਹੇ ਹਾਂ। ਸੋ ਮੈਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜਿਨ੍ਹਾਂ ਰਾਹਾਂ ਤੇ ਚੱਲ ਕੇ ਆਏ ਆ, ਉਹਨਾਂ ਰਾਹਾਂ ਤੇ ਮੈਂ ਬਲਿਹਾਰੇ ਜਾਵਾਂ। ਮੇਰੇ ਇੱਕ ਫੋਨ ਤੇ ਉਹ ਕਹਿਣ ਤੋਂ ਹੀ ਵੀਰ ਜੀ ਭੱਜੇ ਆਏ ਨੇ। ਇੱਕ ਸ਼ਹੀਦ ਧੀ ਦੀ ਇਹਨਾਂ ਨੇ ਜਿਹੜੀ ਪੱਤ ਰੁਲਦੀ ਨੂੰ ਬਚਾਇਆ, ਮੇਰੀ ਇੱਜ਼ਤ ਬਚਾਈ। ਸੋ ਇਹਨਾਂ ਦਾ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜਿਹੜਾ USA ਦੇ ਵਿੱਚ ਕੰਵਰਜੀਤ ਸਿੰਘ ਬੈਠਾ, ਜਿਹਨੇ ਮੇਰੀ ਪੱਤ ਰੋਲੀ ਸੀ ਫੇਕ ਆਈਡੀ ਬਣਾ ਕੇ, ਜਿਸ ਬੰਦੇ ਨੇ ਇੱਥੇ ਪੰਜਾਬ ਦੇ ਵਿੱਚ ਜਿਹੜਾ ਉਹ ਸਿੰਘ ਸੀ ਜਿਹਨੇ ਮੇਰੀਆਂ ਫੋਟੋਆਂ ਉਸ ਬੰਦੇ ਤੱਕ ਪਹੁੰਚਾਈਆਂ ਸੀ, ਅੱਜ ਉਹ ਬੰਦਾ ਵੀ ਨੰਗਾ ਹੋ ਚੁੱਕਿਆ ਤੇ ਉਹ ਵੀ ਆਪਣਾ ਜਿਹੜਾ ਆਪਣੀ ਗਲਤੀ ਮੰਨ ਚੁੱਕਿਆ ਹੈ ਤੇ ਉਹਨੇ ਇਹ ਚੀਜ਼ ਮਤਲਬ ਸਾਬਤ ਕੀਤੀ ਹੈ ਕਿ ਮੇਰੀ ਜਿਹੜੀ ਗੱਲਬਾਤ ਸੀ ਉਹ ਕੰਵਰਜੀਤ ਸਿੰਘ ਦੇ ਨਾਲ ਹੁੰਦੀ ਸੀ ਫੋਨ ਦੇ ਉੱਤੇ ਤੇ ਮੈਂ ਹੀ ਉਹਨੂੰ ਫੋਟੋਆਂ ਭੇਜਦਾ ਸੀ। ਸੋ ਮੈਂ ਬੱਬਰ ਖਾਲਸਾ ਜਥੇਬੰਦੀ ਦੇ ਜੁਝਾਰੂ ਵੀਰਾਂ ਨੂੰ ਬੇਨਤੀ ਕਰਦੀ ਹਾਂ ਕਿ ਬਣਦੀ ਕਾਰਵਾਈ ਉਸ USA ਤੇ ਬੈਠਾ ਕੰਵਰਜੀਤ ਸਿੰਘ ਦੇ ਉੱਤੇ ਕੀਤੀ ਜਾਵੇ। ਸੋ ਸਾਰੇ ਜਥੇਬੰਦੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅਸੀਂ ਪਿਛਲੇ ਸਮੇਂ ਦੇ ਵਿੱਚ ਪੰਥ ਦੇ ਸਾਹਮਣੇ ਇੱਕ ਮਸਲਾ ਰੱਖਿਆ ਸੀ ਕਿ ਕੰਵਰਜੀਤ ਸਿੰਘ USA, ਜੋ ਪਿਛਲੇ ਕਈ ਸਾਲਾਂ ਤੋਂ USA ਦੇ ਵਿੱਚ ਰਹਿ ਰਿਹਾ ਆ ਤੇ ਉਹਦਾ ਪਿਛਲਾ ਪਿੰਡ ਤਲਵੰਡੀ ਗੋਨੀ ਭੋਗਪੁਰ ਦੇ ਨੇੜੇ ਆ, ਤੇ ਜਿਵੇਂ ਅਸੀਂ ਦੱਸਿਆ ਸੀ ਕਿ ਕੰਵਰਜੀਤ ਸਿੰਘ USA ਜੋ ਇੱਕ ਫੇਕ ਆਈਡੀ ਤੋਂ ਸ਼ਹੀਦ ਭਾਈ ਬਲਵਿੰਦਰ ਸਿੰਘ ਜੀ ਬਾਰਾ, ਪਿੰਡ ਪੰਜੋਲਾ, ਜ਼ਿਲ੍ਹਾ ਰੋਪੜ, ਉਹਨਾਂ ਦੀ ਸ਼ਹਾਦਤ ਨੂੰ ਰੋਲਣ ਦਾ ਯਤਨ ਕਰ ਰਿਹਾ ਸੀ ਅਤੇ ਉਹਨਾਂ ਦੀ ਸਤਿਕਾਰਯੋਗ ਸੁਪੁੱਤਰੀ ਬੀਬੀ ਕਿਰਨਜੀਤ ਕੌਰ ਖਾਲਸਾ, ਜਿਨ੍ਹਾਂ ਦਾ ਢਾਡੀ ਜਥਾ ਵੀ ਆ, ਅਤੇ ਉਹਨਾਂ ਨੂੰ ਇੰਨੇ ਭੱਦੇ ਤਰੀਕੇ ਦੇ ਨਾਲ ਜਲੀਲ ਕਰ ਰਿਹਾ ਸੀ ਕਿ ਉਹਨਾਂ ਦੀ ਪੱਤ ਰੋਲ ਰਿਹਾ ਸੀ। ਅਤੇ ਇਸ ਦੇ ਨਾਲ ਕੁਝ ਹੋਰ ਮਸਲੇ ਵੀ ਕੰਵਰਜੀਤ ਸਿੰਘ USA ਬਾਰੇ ਅਸੀਂ ਜਿਹੜੇ ਉਠਾਏ ਸੀ ਤੇ ਅਸੀਂ ਸੰਗਤਾਂ ਨੂੰ ਦੱਸਿਆ ਸੀ ਕਿ ਅਸੀਂ ਬੜੀ ਜ਼ਿੰਮੇਵਾਰੀ ਦੇ ਨਾਲ ਇਹ ਗੱਲ ਕਹਿ ਰਹੇ ਹਾਂ ਤੇ ਸਾਡੇ ਕੋਲ ਇਹਨਾਂ ਗੱਲਾਂ ਦੇ ਇਕੱਲੇ ਇਕੱਲੇ ਸਬੂਤ ਆ। ਤੇ ਤੁਸੀਂ ਪਿਛਲੇ ਦਿਨੀ ਇਹ ਸਾਰਾ ਕੁਝ ਖੁਦ ਦੇਖਿਆ ਕਿ ਜਦੋਂ Kanwarjit Singh U S A ਨੇ ਮਾਫੀ ਮੰਗੀ ਤੇ ਅਖਬਾਰ ਦੇ ਵਿੱਚ ਵੀ ਉਹਦੀ ਮਾਫੀ ਜਿਹੜੀ ਆ ਉਹ ਆਈ। ਜਥੇਦਾਰ ਭਾਈ ਰੇਸ਼ਮ ਸਿੰਘ ਬੱਬਰ ਨੇ ਆਪਣੀ ਫੇਸਬੁੱਕ I D ਤੋਂ Kanwarjit Singh U S A ਦਾ ਜਿਹੜਾ ਮਾਫੀਨਾਮਾ ਆ ਉਹ ਪਾਇਆ, ਜਿਹਦੇ ਵਿੱਚ ਬੀਬੀ ਕਿਰਨਜੀਤ ਕੌਰ ਖਾਲਸਾ ਜੋ ਭੈਣ ਜੀ ਮੇਰੇ ਨਾਲ ਬੈਠੇ ਹੋਏ ਆ, ਤੇ ਕੰਵਰਜੀਤ ਸਿੰਘ U S A ਨੇ ਜੋ ਇਸ ਭੈਣ ਦੀ ਪੱਤ ਰੋਲੀ ਸੀ, ਜੋ ਤਿੰਨ ਮਹੀਨੇ ਮਾਨਸਿਕ ਸੰਤਾਪ ਦਿੱਤਾ ਸੀ, ਜੋ ਇਹਨਾਂ ਨੂੰ ਜਲੀਲ ਕੀਤਾ ਗਿਆ, ਇਹੋ ਜਿਹੀਆਂ ਭੱਦੀਆਂ ਹਰਕਤਾਂ ਕੀਤੀਆਂ ਕਿ ਜੋ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ। ਤੇ ਕਿੰਨਾ ਇਸ ਭੈਣ ਨੇ, ਇਹਨਾਂ ਦੇ ਮਾਤਾ ਜੀ ਨੇ, ਇਹਨਾਂ ਦੇ ਬੱਚਿਆਂ ਨੇ ਜਿਹੜਾ ਸੰਤਾਪ ਆ ਉਹ ਭੋਗਿਆ ਤੇ ਭੈਣ ਮਰਨ ਦੇ ਲਈ ਜਿਹੜਾ ਆ ਉਹ ਮਜਬੂਰ ਹੋ ਚੁੱਕੀ ਸੀ, ਖੁਦਕੁਸ਼ੀ ਕਰਨ ਦੇ ਲਈ ਮਜਬੂਰ ਹੋ ਗਈ ਸੀ। ਸੋ ਇੰਨਾ ਜ਼ਿਆਦਾ ਬੁਰਾ ਹਾਲ ਹੋ ਚੁੱਕਿਆ ਸੀ। ਸੋ Kanwarjit Singh U S A ਨੇ ਪਿਛਲੇ ਦਿਨੀ ਜਿਹੜੀ ਮਾਫੀ ਆ ਉਹ ਮੰਗੀ। ਉਸੇ ਮਾਫੀਨਾਮੇ ਦੇ ਵਿੱਚ ਇਹ ਵੀ ਲਿਖਿਆ ਸੀ ਕਿ ਜੋ Kanwarjit Singh U S A ਨੇ ਜੁਝਾਰੂ ਸਿੰਘਾਂ ਦੀ ਕਿਰਦਾਰਕੁਸ਼ੀ ਕੀਤੀ, ਉਹਦੀ ਵੀ ਉਹਨੇ ਮਾਫੀ ਜਿਹੜੀ ਆ ਉਹ ਮੰਗੀ ਸੀ। ਅਤੇ ਇਸ ਦੇ ਨਾਲ ਨਾਲ ਅਸੀਂ ਅੱਜ ਉਹ ਵੀ ਬੰਦਾ ਨੰਗਾ ਕਰ ਦਿੱਤਾ ਆ। ਅੱਜ ਉਸ ਬੰਦੇ ਨੇ ਵੀ ਇਸ ਭੈਣ ਦੇ ਕੋਲੋਂ ਜਿਹੜੀ ਆ ਲਿਖਤੀ ਰੂਪ ਦੇ ਵਿੱਚ ਅਤੇ ਵੀਡੀਓ ਪਾ ਕੇ ਵੀ ਜਿਹੜੀ ਮਾਫੀ ਆ ਉਹ ਮੰਗੀ ਤੇ ਇਸ ਭੈਣ ਦੇ ਪੈਰੀ ਹੱਥ ਜਿਹੜੇ ਆ ਤਿੰਨ ਚਾਰ ਵਾਰੀ ਲਗਾਏ। ਸੋ ਮੈਂ ਦੱਸਦਾ ਕਿ ਜ਼ਿਲ੍ਹਾ ਰੋਪੜ ਦੇ ਵਿੱਚ ਪੁਖਰਾਲੀ ਥਾਣਾ ਆ, ਅੱਜ ਅਸੀਂ ਉੱਥੇ ਸਾਰੇ ਜਥੇਬੰਦੀਆਂ ਦੇ ਜਿਹੜੇ ਸਿੰਘ ਆ ਉਹ ਪਹੁੰਚੇ ਸੀ ਤੇ ਉੱਥੇ ਉਹ ਬੰਦਾ ਵੀ ਆਇਆ ਸੀ ਜਿਹੜਾ Kanwarjit Singh U S A ਨੂੰ ਤਸਵੀਰਾਂ ਭੇਜਦਾ ਸੀ ਜਾਂ Kanwarjit Singh U S A ਜਿਹਦੇ ਤੋਂ ਤਸਵੀਰਾਂ ਲੈਂਦਾ ਸੀ। ਤੇ ਅੱਜ ਉਸ ਬੰਦੇ ਨੇ ਪੁਲਿਸ ਅਫਸਰਾਂ ਦੇ ਸਾਹਮਣੇ, ਸਿੱਖ ਜਥੇਬੰਦੀਆਂ ਦੇ ਸਾਹਮਣੇ, ਬੀਬੀ ਕਿਰਨਜੀਤ ਕੌਰ ਖਾਲਸਾ ਦੇ ਸਾਹਮਣੇ ਅਤੇ ਉਸ ਜਿਹੜਾ ਉਹ ਬੰਦੇ ਦਾ ਪਿੰਡ ਸੀ ਤੇ ਉਹਦਾ ਜਿਹੜਾ ਸਰਪੰਚ ਸੀ ਉਹਦੇ ਸਾਹਮਣੇ ਤੇ ਪਿੰਡ ਪੰਜੋਲਾ ਇਸ ਭੈਣ ਦੇ ਪਿੰਡ ਦੇ ਸਰਪੰਚ ਦੇ ਸਾਹਮਣੇ ਅਤੇ ਉਹਨੇ ਆਪਣੇ ਮਾਂ-ਬਾਪ ਦੇ ਸਾਹਮਣੇ ਵੀ ਉਸ ਮੁੰਡੇ ਨੇ ਇਹ ਕਬੂਲ ਕੀਤਾ ਤੇ ਮਾਫੀਨਾਮਾ ਜਿਹੜਾ ਆ ਉਹ ਲਿਖਤੀ ਰੂਪ ਵਿੱਚ ਵੀ ਦਿੱਤਾ, ਵੀਡੀਓ ਵੀ ਉਹਨੇ ਜਿਹੜੀ ਆ ਉਹ ਪਾਈ। ਸੋ ਸੰਗਤਾਂ ਨੂੰ ਅਸੀਂ ਦੱਸ ਦਈਏ ਕਿ ਜਿਹੜਾ ਬੰਦਾ Kanwarjit Singh U S A ਨੂੰ ਤਸਵੀਰਾਂ ਭੇਜਦਾ ਸੀ, ਉਸ ਬੰਦੇ ਨੇ ਇਹ ਕਬੂਲ ਕੀਤਾ ਕਿ ਉਹਨੇ ਜਿਹੜੀਆਂ ਤਸਵੀਰਾਂ ਆ Kanwarjit Singh U S A ਨੂੰ ਭੇਜੀਆਂ ਸੀ, ਜਿਹਦਾ Kanwarjit Singh U S A ਨੇ ਗਲਤ ਇਸਤੇਮਾਲ ਕੀਤਾ, ਉਹਨਾਂ ਤਸਵੀਰਾਂ ਦੇ ਉੱਤੇ ਬੜੀ ਭੱਦੀ ਸ਼ਬਦਾਵਲੀ ਲਿਖ ਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਪਾ ਦਿੱਤੀ। ਇਸ ਭੈਣ ਨੂੰ ਬਦਨਾਮ ਕਰਨ ਦਾ ਹਰ ਜਿਹੜਾ ਯਤਨ ਆ ਉਹ ਕੀਤਾ ਗਿਆ ਤੇ ਨਾਲ ਹੀ ਸ਼ਹੀਦ ਭਾਈ ਬਲਵਿੰਦਰ ਸਿੰਘ ਬਾਰਾ ਦੀ ਪੰਜੋਲੇ ਵਾਲਿਆਂ ਦੀ ਜਿਹੜੀ ਸ਼ਹਾਦਤ ਨੂੰ ਰੋਲਣ ਦਾ ਜਿਹੜਾ ਯਤਨ ਆ ਉਹ ਕੀਤਾ ਗਿਆ। ਉਸੇ ਆਈਡੀ ਤੋਂ ਹੀ ਦਾਸ ਦੇ ਖਿਲਾਫ ਅਤੇ ਹੋਰ ਸਿੰਘਾਂ ਦੇ ਖਿਲਾਫ, ਜਿਨ੍ਹਾਂ ਦੇ ਵਿੱਚ ਭਾਈ ਜਰਨੈਲ ਸਿੰਘ ਜੀ, ਜਿਨ੍ਹਾਂ ਨੇ ਇੱਕ ਨਰਕਧਾਰੀਏ ਨੂੰ ਜਿਹੜਾ ਆ ਉਹ ਸੋਧਿਆ ਸੀ, ਜੋ ਭਾਈ ਗੁਰਮੀਤ ਸਿੰਘ ਇੰਜੀਨੀਅਰ ਦੇ ਚਾਚਾ ਜੀ ਲੱਗਦੇ ਆ, ਅਤੇ ਉਸੇ ਆਈਡੀ ਤੋਂ ਹੋਰ ਸਿੰਘਾਂ ਦੇ ਖਿਲਾਫ ਜਿਹੜੀ ਬਕਵਾਸ ਆ ਉਹ ਕੀਤੀ ਗਈ ਸੀ। ਦੇਖੋ, ਪਿਛਲੇ ਦਿਨਾਂ ਦੇ ਵਿੱਚ Kanwarjit Singh U S A ਵੀ ਮਾਫੀ ਮੰਗ ਚੁੱਕਾ ਹੋਇਆ ਆ ਅਤੇ ਜਿੰਨੇ ਤਸਵੀਰਾਂ ਭੇਜੀਆਂ ਸੀ ਇੱਥੇ ਪੰਜਾਬ ਦੇ ਵਿੱਚੋਂ, ਉਹ ਬੰਦਾ ਵੀ ਅੱਜ ਥਾਣੇ ਦੇ ਵਿੱਚ ਜਿਹੜਾ ਆ ਉਹ ਮਾਫੀ ਮੰਗ ਕੇ ਗਿਆ ਆ। ਇਸ ਸਕਰੀਨ ਦੇ ਉੱਤੇ ਅਸੀਂ ਤੁਹਾਨੂੰ ਕੰਵਰਜੀਤ ਸਿੰਘ U S A ਦਾ ਮਾਫੀਨਾਮਾ ਵੀ ਦਿਖਾਵਾਂਗੇ ਜੋ ਖਬਰ ਲੱਗੀ ਏ, ਅਤੇ ਜਿਸ ਸਿੰਘ ਨੇ ਉਸ ਨੂੰ ਤਸਵੀਰਾਂ ਭੇਜੀਆਂ ਸੀ ਲੜਕੇ ਨੇ, ਉਹਦਾ ਵੀ ਜਿਹੜਾ ਮਾਫੀਨਾਮਾ ਆ ਉਹ ਇਸ ਸਕਰੀਨ ਦੇ ਉੱਤੇ ਤੁਸੀਂ ਜਿਹੜਾ ਆ ਉਹ ਦੇਖ ਸਕਦੇ ਹੋ। ਸੋ ਇਹ ਜਿਹੜੀ ਕਰਤੂਤ ਆ ਉਹ ਕੀਤੀ ਗਈ ਆ ਕਿ ਕਿਵੇਂ ਇੱਕ ਜਥੇਬੰਦੀ ਦਾ ਨਾਮ ਵੀ ਵਰਤਿਆ ਗਿਆ, ਪਰ ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਥੇਬੰਦੀ ਨੇ ਇੱਕ ਬਿਆਨ ਦੇ ਵਿੱਚ ਵੀ ਇਹ ਵੀ ਸਪਸ਼ਟ ਕਰ ਦਿੱਤਾ ਸੀ ਕਿ ਕੰਵਰਜੀਤ ਸਿੰਘ U S A ਦਾ ਬੱਬਰ ਖਾਲਸਾ ਜਥੇਬੰਦੀ ਦੇ ਨਾਲ ਵੀ ਕੋਈ ਸਬੰਧ ਨਹੀਂ ਆ। ਸੋ ਸੀਨੀਅਰ ਸਿੰਘਾਂ ਨੇ ਸਾਨੂੰ ਪਿਛਲੇ ਦਿਨਾਂ ਦੇ ਵਿੱਚ ਇਹ ਹੁਕਮ ਕੀਤਾ ਸੀ ਕਿ ਕੋਈ ਵੀ ਜਿਹੜੀ ਪੋਸਟ ਆ ਉਹ ਨਾ ਪਾਈ ਜਾਵੇ, ਕੋਈ ਵੀਡੀਓ ਨਾ ਪਾਈ ਜਾਵੇ, ਕਿਉਂਕਿ ਉਹਨਾਂ ਸਿੰਘਾਂ ਦਾ ਸੰਘਰਸ਼ ਵਿੱਚ ਬਹੁਤ ਵੱਡਾ ਥਾਂ ਆ। ਅਸੀਂ ਉਹਨਾਂ ਦਾ ਹੁਕਮ ਮੰਨਦੇ ਹੋਏ ਭਾਈ ਭੁਪਿੰਦਰ ਸਿੰਘ ਨੇ, ਦਾਸ ਨੇ ਅਤੇ ਬੀਬੀ ਕਿਰਨਜੀਤ ਕੌਰ ਖਾਲਸਾ ਨੇ ਤੇ ਸਾਡੇ ਹੋਰ ਕਿਸੇ ਵੀ ਸਾਥੀ ਨੇ ਕੋਈ ਪੋਸਟ ਨਹੀਂ ਪਾਈ ਬਾਅਦ ਵਿੱਚ ਤੇ ਕੋਈ ਵੀਡੀਓ ਨਹੀਂ ਪਾਈ। ਸਿੰਘਾਂ ਨੇ ਆਖਿਆ ਸੀ ਕਿ ਅਸੀਂ ਖੁਦ ਇਸ ਬੰਦੇ ਉੱਤੇ ਜਿਹੜੀ ਕਾਰਵਾਈ ਆ ਉਹ ਕਰਾਂਗੇ। ਸੋ ਅਸੀਂ ਇਸ ਉਡੀਕ ਦੇ ਵਿੱਚ ਆ ਕਿ ਸੀਨੀਅਰ ਸਿੰਘ ਉਹਦੇ ਉੱਤੇ ਜਿਹੜੀ ਕਾਰਵਾਈ ਆ ਉਹ ਕਰਨਗੇ। ਸੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਜੋ ਸਾਡੇ ਸੀਨੀਅਰ ਸਿੰਘਾਂ ਦਾ ਹੁਕਮ ਹੋਇਆ ਸੀਗਾ ਵਿਦੇਸ਼ਾਂ ਦੇ ਵਿੱਚੋਂ ਕਿ ਤੁਸੀਂ ਇਸ ਬੰਦੇ ਬਾਬਤ ਹੁਣ ਕੋਈ ਪੋਸਟ ਨਾ ਪਾਇਓ, ਅਸੀਂ ਇਹਨੂੰ ਬਣਦੀ ਜਿਹੜੀ ਸਜ਼ਾ ਦੇਵਾਂਗੇ। ਸੋ ਅਸੀਂ ਕੌਮ ਦੇ ਜਿਹੜੇ ਮਹਾਨ ਸ਼ਹੀਦ ਸ਼ਹੀਦ ਸਿੰਘ ਹੋਣੇ ਨੇ, ਜਿਨ੍ਹਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ, ਤੇ ਸਾਡੀ ਕੌਮ ਦੇ ਜਿਹੜੇ ਐਕਟਿਵ ਸਿੰਘ ਆ ਜਿਹੜੇ ਇਸ ਵੇਲੇ ਵੀ ਵਿਦੇਸ਼ਾਂ ਦੇ ਵਿੱਚ ਸੇਵਾਵਾਂ ਨਿਭਾ ਰਹੇ ਆ, ਉਹਨਾਂ ਦਾ ਸਾਨੂੰ ਹੁਕਮ ਹੋਇਆ ਸੀਗਾ ਤੇ ਅਸੀਂ ਜ਼ਿੰਦਗੀ ਦੇ ਵਿੱਚ ਸੋਚ ਵੀ ਨਹੀਂ ਸਕਦੇ ਵੀ ਉਹਨਾਂ ਸਿੰਘਾਂ ਦੀ ਗੱਲ ਨੂੰ ਆਪਾਂ ਟਾਲ ਦਈਏ। ਅਸੀਂ ਉਸੇ ਵੇਲੇ ਉਸ ਮਾਮਲੇ ਨੂੰ ਖਤਮ ਕਰ ਦਿੱਤਾ ਸੀਗਾ। ਪਰ ਜਿਹੜਾ ਬੰਦਾ, ਭੈਣ ਉਹਨਾਂ ਨੂੰ ਪਤਾ ਸੀਗਾ ਵੀ ਉਹ ਫੋਟੋਆਂ ਸਿਰਫ ਉਸ ਸਿੰਘ ਕੋਲੋਂ ਹੀ ਹੈਗੀਆਂ ਸੀਗੀਆਂ, ਭੈਣ ਉਹਨਾਂ ਦੀਆਂ ਫੋਟੋਆਂ, ਤੇ ਭੈਣ ਉਹਨਾਂ ਨੇ ਉਹਦੇ ਤੇ ਰਿਪੋਰਟ ਲਿਖਾਈ ਸੀਗੀ। ਤੇ ਚਲੋ ਉਹਨੂੰ ਜਦੋਂ ਥਾਣੇ ਸੱਦਿਆ ਗਿਆ, ਪਹਿਲੋਂ ਤੇ ਉਹ ਮੁੱਕਰਦਾ ਸੀਗਾ ਕਿ ਮੈਂ ਨਹੀਂ ਆ। ਫਿਰ ਜਦੋਂ ਸਾਡੇ ਵੀਰ ਰਵਿੰਦਰ ਹੋਣਾ ਕੋਲੋਂ, ਰਵਿੰਦਰਪਾਲ ਸਿੰਘ ਹੋਣਾ ਕੋਲ ਸਬੂਤ ਸੀਗੇ, ਸਬੂਤ ਥਾਣੇਦਾਰ ਸਾਹਿਬ ਦੇ ਸਾਹਮਣੇ ਤੇ ਜਿਹੜੇ ਉਹਦੇ ਨਾਲ ਸੱਜਣ ਆਏ ਸੀਗੇ ਉਸ ਬੰਦੇ ਦੇ, ਉਹ ਸਾਹਮਣੇ ਰੱਖੇ, ਤੇ ਉਹ ਬੰਦਾ ਜਿਹੜਾ ਮੰਨ ਗਿਆ ਤੇ ਉਹਨੇ ਕਿਹਾ ਵੀ ਮੇਰੇ ਕੋਲੋਂ ਜਿਹੜੀਆਂ ਵਾ ਗਲਤੀਆਂ ਹੋ ਗਈਆਂ ਵਾ ਤੇ ਮੈਨੂੰ ਇਸ ਕਰਕੇ ਮਾਫ ਕੀਤਾ ਜਾਵੇ ਵੀ ਮੈਨੂੰ ਹਰਜੀਤ ਸਿੰਘ U S A ਤੇ ਪਿਛੋਕੜ ਪਿੰਡ ਤਲਵੰਡੀ ਗੋਨੀ ਨੇ ਵੀ ਆਪਦੀਆਂ ਗੱਲਾਂ ਦੇ ਵਿੱਚ ਉਲਝਾ ਲਿਆ ਸੀਗਾ ਤੇ ਮੇਰੇ ਕੋਲ ਤਸਵੀਰਾਂ ਮੰਗਾ ਲਈਆਂ ਤੇ ਉਹਨਾਂ ਤਸਵੀਰਾਂ ਦਾ ਮਿਸਯੂਜ਼ ਕੀਤਾ ਗਿਆ ਤੇ ਭੈਣ ਦੇ ਉੱਤੇ ਜਿਹੜੇ ਝੂਠੇ ਜਿਹੜੇ ਆ ਬਲੇਮ ਲਾਏ ਗਏ। ਸੋ ਉਹ ਮੁੰਡਾ ਮਾਫੀ ਮੰਗਿਆ। ਸਾਡਾ ਹੁਣ ਇਹ ਦੱਸਣ ਦਾ ਮਕਸਦ ਇਹੋ ਹੀ ਆ ਕਿ ਕੰਵਰਜੀਤ ਸਿੰਘ ਜਿਹੜਾ ਕਹਿੰਦਾ ਸੀਗਾ ਮੈਂ ਕੁਝ ਨਹੀਂ ਕੀਤਾ, ਆਪ ਉਹ ਮਾਫੀ ਮੰਗ ਗਿਆ ਤੇ ਇਹ ਹੁਣ ਉਹਦੇ ਸਬੂਤ ਹੋਰ ਵੀ ਜਿਹੜੇ ਸਾਡੇ ਕੋਲ ਹੋਰ ਬਹੁਤ ਜ਼ਿਆਦਾ ਸਬੂਤ ਆ ਗਏ ਨੇ ਕਿ ਜਿਹੜੇ ਆਪਾਂ ਜਨਤਕ ਨਹੀਂ ਕਰਾਂਗੇ।
ਕਿਉਂਕਿ ਸਾਨੂੰ ਜਿਹੜੇ ਬਾਹਰ ਵਿਦੇਸ਼ਾਂ 'ਚ ਬੈਠੇ ਸਿੰਘਾਂ ਦਾ ਹੁਕਮ ਸੀਗਾ, ਉਹਨਾਂ ਦਾ ਹੁਕਮ ਮੈਂ ਇੱਕ ਵਾਰੀ ਫੇਰ ਕਹਿੰਦਾ ਵੀ ਸਿਰ ਮੱਥੇ ਆ ਤੇ ਆਪਾਂ ਉਹਨਾਂ ਦਾ ਹੁਕਮ ਕਦੀ ਟਾਲ ਨਹੀਂ ਸਕਦੇ। ਅਸੀਂ ਪੰਥ ਤੋਂ ਬਾਹਰੀ ਹੋ ਕੇ ਨਹੀਂ ਕਦੀ ਚੱਲ ਸਕਦੇ। ਉਹ ਜਿਨ੍ਹਾਂ ਨੇ ਸੰਘਰਸ਼ ਲੜਿਆ ਸਿੰਘ, ਉਹ ਸਾਡੇ ਸਿਰ ਦਾ ਤਾਜ ਨੇ, ਉਹਨਾਂ ਦਾ ਹੁਕਮ ਨਹੀਂ ਅਸੀਂ ਟਾਲ ਸਕਦੇ। ਉਹਨਾਂ ਨੇ ਸਾਨੂੰ ਕਹਿ ਦਿੱਤਾ ਸੀਗਾ ਖਤਮ ਕਰ ਦਿਓ ਤੇ ਅਸੀਂ ਖਤਮ ਕਰ ਦਿੱਤਾ। ਸੋ ਆਹ ਜਾਣਕਾਰੀ ਜਿਹੜੇ ਲੋਕ ਸਾਨੂੰ ਕਹਿੰਦੇ ਸੀਗੇ ਘੜੀ ਮੁੜੀ ਭਾਈ ਉਹ ਧੀ ਦੇ ਨਾਲ ਇੰਨਾ ਮਾੜਾ ਚੰਗਾ ਹੋ ਗਿਆ, ਤੁਸੀਂ ਲੱਭਿਆ ਕਿਉਂ ਨਹੀਂ ਬੰਦਾ, ਕੀ ਕਰਦੇ ਜੇ, ਸਿਰਫ ਉਹਨਾਂ ਦੀ ਜਾਨ ਹਿੱਤ ਇਹ ਆਪਣਾ ਜਾਣੂ ਕਰਾਉਣਾ ਚਾਹੁੰਦੇ ਹਾਂ ਵੀ ਉਹ ਮੁੰਡਾ ਜਿਹੜਾ ਆ ਉਹਨੇ ਦੱਸ ਦਿੱਤਾ ਵੀ ਸਾਰਾ ਜਿਹੜਾ ਮਾਸਟਰ ਮਾਈਂਡ ਆ ਕੰਵਰਜੀਤ ਸੀਗਾ। ਤੇ ਜਿਹੜਾ ਅੱਜ ਲੜਕਾ ਸੀਗਾ ਉਹਦੇ ਨਾਲ ਉਹਦੇ ਮਾਪੇ ਤੇ ਉਹਦੇ ਪਿੰਡ ਦੇ ਪਤਵੰਤੇ ਜਿਹੜੇ ਸੱਜਣ ਆਏ ਸੀਗੇ, ਸਰਪੰਚ ਸਾਹਿਬ ਵੀ ਆਏ ਸੀਗੇ, ਉਹਨਾਂ ਨੇ ਵੀ ਇਹ ਕਿਹਾ ਵੀ ਸਾਨੂੰ ਇਹਨਾਂ ਨੇ ਪਿੰਡੋਂ ਕੁਝ ਹੋਰ ਕਹਿ ਕੇ ਲਿਆਂਦਾ ਵਾ ਤੇ ਇੱਥੇ ਆ ਕੇ ਅਸੀਂ ਬੜੀ ਸ਼ਰਮ ਮਹਿਸੂਸ ਕਰਦੇ ਹਾਂ ਕਿ ਇੱਕ ਸ਼ਹੀਦ ਦੀ ਧੀ ਦੀਆਂ ਫੋਟੋਆਂ ਦਾ ਇਸ ਤਰ੍ਹਾਂ ਮਿਸਯੂਜ਼ ਕੀਤਾ ਗਿਆ ਤੇ ਸਾਡੇ ਪਿੰਡ ਦੇ ਲੜਕੇ ਨੇ ਉਹ ਤਸਵੀਰਾਂ ਭੇਜੀਆਂ। ਉਹਨਾਂ ਨੇ ਵੀ ਸਾਡੇ ਕੋਲ ਬੜੀ ਵਾਰੀ ਇਹ ਖਿਮਾ ਕੀਤੀ ਕਿ ਭਾਈ ਅਸੀਂ ਮਾਫੀ ਚਾਹੁੰਦੇ ਹਾਂ ਵੀ ਸਾਡੇ ਪਿੰਡ ਦੇ ਮੁੰਡੇ ਨੇ ਇਹ ਜਿਹੜਾ ਕੰਮ ਕੀਤਾ ਆ।
ਉਹ ਵੀਡੀਓ ਵੀ ਬਣੀ ਹੈ।
ਤੇ ਉਹ ਮੁੰਡੇ ਦੀ ਜਿਹੜੀ ਵੀਡੀਓ ਆਪਾਂ ਬਣਾਈ ਸੀਗੀ ਮਾਫੀ ਮੰਗਦਿਆਂ ਦੀ, ਬੋਲਦਿਆਂ ਦੀ, ਪਰ ਉਹਦੀ ਮਾਤਾ ਨੇ ਕਿਹਾ ਕਿ ਮੇਰਾ ਬੱਚਾ ਜਿਹੜਾ ਇਹਦਾ ਕੈਰੀਅਰ ਦਾ ਸਵਾਲ ਆ, ਇਹ ਵੀ ਧਾਰਮਿਕ ਪ੍ਰੋਗਰਾਮ ਕਰਦਾ ਵਾ ਤੇ ਸਾਡਾ ਤੇ ਮਤਲਬ ਕੁਛ ਨਹੀਂ ਸਾਡੇ ਪੱਲੇ ਰਹਿਣਾ। ਸੋ ਸਾਡੀ ਆਦਤ ਨਹੀਂ ਗੀ ਕੰਵਰਜੀਤ ਵਾਂਗੂ ਕਿ ਕਿਸੇ ਦੇ ਝੂਠੇ ਸੱਚੇ ਬਲੇਮ ਲਾਈਏ ਕਿਸੇ ਤੇ, ਉਹਦੀ ਇੱਜ਼ਤ ਜਿਹੜੀ ਉਛਾਲੀਏ। ਤੇ ਆਪਾਂ ਉਹਨਾਂ ਨੂੰ ਵਾਅਦਾ ਕੀਤਾ ਵੀ ਅਸੀਂ ਤੁਹਾਡੀ ਜਿਹੜੀ ਆ ਵੀਡੀਓ ਤੁਹਾਡੇ ਬੇਟੇ ਦੀ ਸੋਸ਼ਲ ਮੀਡੀਆ ਤੇ ਨਹੀਂ ਪਾਵਾਂਗੇ, ਪਰ ਵਿਦੇਸ਼ਾਂ ਦੇ ਵਿੱਚ ਜਿਹੜੇ ਸਿੰਘ ਬੈਠੇ ਆ ਜਿਨ੍ਹਾਂ ਦੇ ਆਪਾਂ ਹੁਕਮ ਨੂੰ ਟਾਲ ਨਹੀਂ ਸਕਦੇ, ਉਹਨਾਂ ਨੂੰ ਜ਼ਰੂਰ ਆਪਾਂ ਉਹ ਵੀਡੀਓ ਭੇਜਾਂਗੇ ਕਿ ਆਹ ਵੇਖ ਲਓ ਭਾਈ ਕੰਵਰਜੀਤ ਦੇ ਜਿਹੜੇ ਕਰਤੂਤਾਂ ਆ, ਆਹ ਮੁੰਡਾ ਆਪਣੀ ਜ਼ਬਾਨੀ ਬੋਲਿਆ ਵੀ ਕੰਵਰਜੀਤ ਨੇ ਮੇਰੇ ਕੋਲ ਤਸਵੀਰਾਂ ਮੰਗਾਈਆਂ ਔਰ ਕਿਸ ਤਰ੍ਹਾਂ ਇਸ ਭੈਣ ਬਾਰੇ ਮਾੜਾ ਚੰਗਾ ਵੀ ਬੋਲਦਾ ਸੀਗਾ, ਝੂਠੇ ਇਲਜ਼ਾਮ ਲਾਉਂਦਾ ਸੀਗਾ। ਤੇ ਹੁਣ ਭਾਈ ਰਵਿੰਦਰਪਾਲ ਸਿੰਘ ਹੁਣੀ ਤੁਹਾਡੇ ਨਾਲ ਆਪਣੇ ਬਚਨ ਸਾਂਝੇ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਕੰਵਰਜੀਤ ਸਿੰਘ U S A ਨੇ ਜਿਹੜੀ ਮਾਫੀ ਮੰਗੀ ਸੀ, ਉਹ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਅਤੇ ਅੱਜ ਜਿਹੜੇ ਉਸਦੇ ਸਾਥੀ ਨੇ ਇੱਥੇ ਪੁਰਖਾਲੀ ਥਾਣੇ ਦੇ ਵਿੱਚ ਮਾਫੀ ਮੰਗੀ ਏ, ਉਹ ਵੀ ਤੁਸੀਂ ਸੰਗਤ ਜੀ ਆ ਸਕਰੀਨ ਦੇ ਉੱਤੇ ਦੇਖ ਰਹੇ ਹੋ। ਆ ਅੱਜ ਉਹਦੇ ਸਾਥੀ ਨੇ ਵੀ ਜਿਹੜੀ ਆ ਉਹ ਮਾਫੀ ਮੰਗ ਲਈ ਹੋਈ ਆ, ਆ ਸਕਰੀਨ ਤੇ ਦੇਖੋ। ਤੇ ਹੁਣ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਰਵਿੰਦਰ ਸਿੰਘ ਖਾਲਸਾ ਸਤਿਕਾਰ ਕਮੇਟੀ ਪੰਜਾਬ। ਦਾਸ ਨੂੰ ਭਾਈ ਸੁਰਿੰਦਰ ਸਿੰਘ ਠੀਕਰੀਵਾਲ ਵੱਲੋਂ ਮੈਸੇਜ ਭੇਜਿਆ ਗਿਆ। ਦਾਸ ਨੇ ਬੜਾ ਵਡਭਾਗੀ ਸੇਵਾ ਸਮਝ ਕੇ ਨਿਭਾਇਆ ਇਹਨੂੰ। ਜੇ ਆਪਾਂ ਸ਼ਹੀਦ ਸਿੰਘਾਂ ਦੇ ਪਰਿਵਾਰ ਦੇ ਨਾਲ ਹੀ ਨਹੀਂ ਖੜ੍ਹੇ ਹੋਏ ਤੇ ਸਾਨੂੰ ਸਿੱਖ ਹੋਣ ਦਾ ਕੋਈ ਫਰਜ਼ ਨਹੀਂ ਬਣਦਾ। ਸੋ ਮੈਂ ਕੰਵਰ ਦੇ ਬੰਦਿਆਂ ਨੂੰ ਫੋਨ ਕਰਕੇ ਉਹਨਾਂ ਦੀ ਕੱਲੀ ਕੱਲੀ ਗੱਲ ਦੀ ਰਿਕਾਰਡਿੰਗ ਕਰਕੇ ਪੂਰੀ ਬਰੀਕੀ ਤਰ੍ਹਾਂ ਉਹਨਾਂ ਦੀ ਜਾਂਚ ਕੀਤੀ। ਜਦੋਂ ਜਾਂਚ ਕਰਕੇ ਕਿਸੇ ਵੀ ਮੁੱਦੇ ਦੇ ਉੱਪਰ ਉਹ ਸਹੀ ਨਹੀਂ ਪਾਏ ਗਏ। ਹਰ ਪਾਸਿਓਂ ਝੂਠ ਅਤੇ ਫਰੇਬ, ਝੂਠੀਆਂ ਆਈਡੀਆਂ ਬਣਾ ਬਣਾ ਕੇ ਕਈ ਪਾਸੇ ਉਹਨਾਂ ਨੇ ਪੋਸਟਾਂ ਪਾਈਆਂ। ਸੋ ਉਹਨਾਂ ਦੇ ਸਾਰੇ ਸਬੂਤ ਇਕੱਠੇ ਕਰਕੇ ਜਦੋਂ ਅੱਜ ਅਸੀਂ ਸਾਰੇ ਸਿੰਘਾਂ ਨੇ, ਭਾਈ ਰਣਜੀਤ ਸਿੰਘ ਨੇ, ਭਾਈ ਆਪਣਾ ਭੁਪਿੰਦਰ ਸਿੰਘ ਹਰਾਂ ਨੇ ਰਲ ਕੇ ਜਦੋਂ ਸਬੂਤ ਸਾਰੇ ਉਹਨਾਂ ਦੀ ਪੰਚਾਇਤ ਦੇ ਮੋਹਰੇ ਰੱਖੇ ਤੇ ਪੰਚਾਇਤ ਉੱਠ ਕੇ ਥਾਣਿਓਂ ਬਾਹਰ ਜਾ ਕੇ ਬੀਬੀ ਹਰਾਂ ਦੇ ਪੈਰੀ ਹੱਥ ਲਾਉਣ ਨੂੰ ਸ਼ੁਰੂ ਹੋ ਗਈ ਕਿ ਸਾਡਾ ਬੱਚਾ ਗਲਤ ਆ, ਸਾਨੂੰ ਮਾਫ ਕੀਤਾ ਜਾਵੇ।
ਭੁਪਿੰਦਰ ਸਿੰਘ।
ਔਰ ਉਸ ਬੱਚੇ ਦੇ ਮਾਂ ਪਿਓ ਇੰਨੇ ਕੁ ਜਲੀਲ ਮਹਿਸੂਸ ਹੋਣ ਡੇ ਸੀ ਥਾਣੇ ਦੇ ਵਿੱਚ। ਅਸੀਂ ਸੰਗਤ ਜੀ ਤੁਹਾਨੂੰ ਉਹ ਵੀਡੀਓ ਨਹੀਂ ਦਿਖਾ ਸਕਦੇ, ਨਾ ਹੀ ਦੱਸ ਸਕਦੇ ਹਾਂ। ਸੋ ਮੈਂ ਇੰਨੀਆਂ ਬੇਨਤੀਆਂ ਕਰਦਾ, ਕਿਸੇ ਦੇ ਮਗਰ ਲੱਗ ਕੇ ਨਾ ਇੱਦਾਂ ਦੇ ਕੰਮ ਕਰੋ, ਚੰਗੇ ਰਹੋਗੇ, ਨਹੀਂ ਤੇ ਇਹਦਾ ਖੂਨ ਖਰਾਬਾ ਵੀ ਹੋਏਗਾ, ਤੁਹਾਡੇ ਘਰਾਂ ਤੱਕਣ ਵੀ ਆਏਗੇ। ਝੂਠੀਆਂ ਆਈਡੀਆਂ ਵਾਲੇ ਹਟ ਜਾਓ, ਚੰਗੇ ਰਹੋਗੇ। ਇੰਨੀ ਗੱਲ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਭਾਈ ਭੁਪਿੰਦਰ ਸਿੰਘ ਜੀ ਨੇ ਤੁਹਾਨੂੰ ਦੱਸਿਆ, ਬੀਬੀ ਕਿਰਨਜੀਤ ਕੌਰ ਖਾਲਸਾ ਨੇ ਦੱਸਿਆ, ਭਾਈ ਰਵਿੰਦਰ ਸਿੰਘ ਨੇ ਦੱਸਿਆ ਅਤੇ ਦਾਸ ਰਣਜੀਤ ਸਿੰਘ ਵਿਦਿਆਰਥੀ ਦਮਦਮੀ ਟਕਸਾਲ ਮੁੱਖ ਸੇਵਾਦਾਰ ਸਿੱਖ ਯੂਥ ਫੈਡਰੇਸ਼ਨ ਭਿੰਡਰਾਂਵਾਲਾ ਨੇ ਆਪ ਨੂੰ ਦੱਸਿਆ। ਅਸੀਂ ਇਕੱਲੀ ਇਕੱਲੀ ਗੱਲ ਸੰਗਤਾਂ ਦੇ ਸਾਹਮਣੇ ਜਿਹੜੀ ਆ ਉਹ ਸਾਫ਼ ਕਰ ਦਿੱਤੀ ਹੈ ਕਿ ਕਿਵੇਂ ਕੰਵਰਜੀਤ ਸਿੰਘ USA ਨੇ ਇਹ ਜਿਹੜੀਆਂ ਪੰਥ ਵਿਰੋਧੀ ਕਾਰਵਾਈਆਂ ਆ ਉਹ ਕੀਤੀਆਂ ਆ। ਸਾਡੇ ਕੋਲ ਹਰ ਗੱਲ ਦੇ ਜਿਹੜੇ ਆ ਉਹ ਸਬੂਤ ਸਨ, ਹਰ ਗੱਲ ਦੇ, ਨਿੱਕੀ ਨਿੱਕੀ ਗੱਲ ਦੇ ਜਿਹੜੇ ਆ ਉਹ ਸਬੂਤ ਸਨ, ਕਿਉਂਕਿ ਅਸੀਂ ਪਿਛਲੇ ਵੀਹ ਸਾਲਾਂ ਤੋਂ, ਮੈਂ ਤਕਰੀਬਨ ਦੋ ਹਜ਼ਾਰ ਛੇ ਵਿੱਚ ਅੰਮ੍ਰਿਤ ਛਕਿਆ ਸੀ, ਅੱਜ ਦੋ ਹਜ਼ਾਰ ਪੱਚੀ ਆ, ਉੱਨੀ ਸਾਲਾਂ ਤੋਂ ਮੈਂ ਖਾਲਸਾ ਪੰਥ ਦੇ ਵਿੱਚ ਜਿਹੜਾ ਆ ਉਹ ਵਿਚਰ ਰਿਹਾ ਆ।
ਕਿੱਥੋਂ ਕਿੱਥੋਂ ਆਈਡੀਆਂ ਬਣਾਉਂਦਾ।
ਬੜੇ ਜ਼ਿੰਮੇਵਾਰੀ ਦੇ ਨਾਲ ਅਸੀਂ ਕੌਮ ਦੀਆਂ ਜਿਹੜੀਆਂ ਸੇਵਾਵਾਂ ਆ ਉਹ ਨਿਭਾ ਰਹੇ ਆ। ਪਰ ਸੰਗਤ ਜੀ, ਕੰਵਰਜੀਤ ਸਿੰਘ USA ਵਰਗੇ ਬੰਦੇ ਜਿਹੜੇ ਕਿਸੇ ਜਥੇਬੰਦੀ ਦੇ ਵਿੱਚ ਵੜ ਕੇ ਜਾਂ ਕੁਝ ਸਿੰਘਾਂ ਦੇ ਨਾਲ ਰਾਬਤਾ ਕਾਇਮ ਕਰਕੇ ਤੇ ਉਹ ਪੰਥ ਵਿਰੋਧੀ ਜਿਹੜੀਆਂ ਹਰਕਤਾਂ ਕਰਦੇ ਆ, ਜਿਹੜੇ ਸੀਨੀਅਰ ਸਿੰਘਾਂ ਨੂੰ ਵੀ ਪਤਾ ਨਹੀਂ ਹੁੰਦੀਆਂ ਕਿ ਇਹ ਬੰਦਾ ਉਹਨਾਂ ਦਾ ਨਾਮ ਵਰਤ ਕੇ ਜਾਂ ਜਥੇਬੰਦੀ ਦਾ ਨਾਮ ਵਰਤ ਕੇ ਜਿਹੜਾ ਆ ਉਹ ਕੀ ਕੁਝ ਕਰ ਰਿਹਾ ਆ। ਪਰ ਅੱਜ ਅਸੀਂ ਜਿਹੜਾ ਆ ਉਹ ਸਾਰੀਆਂ ਗੱਲਾਂ ਸੰਗਤਾਂ ਦੇ ਅੱਗੇ ਰੱਖ ਦਿੱਤੀਆਂ। ਇਸ ਬੰਦੇ ਨੇ ਵੇਖੋ ਮਾਫੀ ਵੀ ਮੰਗੀ ਹੈ ਤੇ ਇਹਦੇ ਸਾਥੀ ਨੇ ਵੀ ਜਿਹੜੀ ਆ ਮਾਫੀ ਆ ਉਹ ਵੀ ਮੰਗੀ ਹੈ। ਤੇ ਬਾਕੀ ਜੋ ਸੀਨੀਅਰ ਸਿੰਘਾਂ ਨੇ, ਦੇਸ਼ ਵਿਦੇਸ਼ ਦੇ ਸੀਨੀਅਰ ਸਿੰਘਾਂ ਨੇ ਤੇ ਪੰਜਾਬ ਦੀਆਂ ਵੀ ਜਥੇਬੰਦੀਆਂ ਨੇ ਅਤੇ ਵਿਦੇਸ਼ਾਂ ਦੀਆਂ ਖਾਸ ਕਰਕੇ ਜਥੇਬੰਦੀਆਂ ਜਿਹਦੇ ਵਿੱਚ ਬਹੁਤ ਨਾਮਵਰ ਅਤੇ ਸੰਘਰਸ਼ੀਲ ਗੁਰਸਿੱਖ ਸਨ, ਉਹਨਾਂ ਨੇ ਸਾਨੂੰ ਹੁਕਮ ਕੀਤਾ ਸੀ ਕਿ ਹੁਣ ਤੁਸੀਂ ਕੋਈ ਵੀ ਪੋਸਟ ਵੀਡੀਓ ਨਾ ਪਾਇਓ। ਅਸੀਂ ਤਾਂ ਕਰਕੇ ਜਿਹੜਾ ਆ ਉਹ ਚੁੱਪ ਸੀ ਪਿਛਲੇ ਦਿਨਾਂ ਤੋਂ। ਅੱਜ ਅਸੀਂ ਜਿਹੜੀ ਹੁਣ ਨਵੀਂ ਗੱਲ ਹੋਈ ਏ ਕਿ ਜਿਹੜਾ ਦੂਸਰਾ ਸਾਥੀ ਵੀ ਜਿਹੜਾ ਆ ਅਸੀਂ ਨੰਗਾ ਕਰ ਦਿੱਤਾ, ਤੇ ਉਹ ਅਸੀਂ ਜਿਹੜੀ ਜਾਣਕਾਰੀ ਆ ਸੰਗਤ ਦੇ ਸਾਹਮਣੇ ਜਿਹੜੀ ਆ ਉਹ ਰੱਖੀ ਆ। ਬਾਕੀ ਸਾਨੂੰ ਪੂਰੀ ਆਸ ਆ ਬੀਬੀ ਕਿਰਨਜੀਤ ਕੌਰ ਖਾਲਸਾ ਭੈਣ ਨੂੰ ਵੀ ਤੇ ਭਾਈ ਭੁਪਿੰਦਰ ਸਿੰਘ ਨੂੰ ਵੀ ਅਤੇ ਦਾਸ ਨੂੰ ਵੀ ਅਤੇ ਹੋਰਾਂ ਭਾਈ ਰਵਿੰਦਰ ਸਿੰਘ ਉਹਨਾਂ ਨੂੰ ਵੀ ਕਿ ਜਿਸ ਜਥੇਬੰਦੀ ਦਾ ਨਾਮ ਵਰਤ ਕੇ ਇਹ ਬੰਦਾ ਡਰਾਉਂਦਾ ਸੀ, ਧਮਕਾਉਂਦਾ ਸੀ, ਕਿਸੇ ਨੂੰ ਜਲੀਲ ਕਰਦਾ ਸੀ, ਜੁਝਾਰੂ ਸਿੰਘਾਂ ਦੀ ਕਿਰਦਾਰ ਕੁਸ਼ੀ ਕਰਦਾ ਸੀ ਜਾਂ ਹੋਰ ਵੀ ਬਹੁਤ ਕੁਝ, ਅਸੀਂ ਪਿਛਲੇ ਦਿਨਾਂ 'ਚ ਸਾਫ਼ ਕਰ ਦਿੱਤਾ ਸੀ, ਸਾਰੀ ਗੱਲ ਨੂੰ ਸੰਗਤਾਂ ਸਾਹਮਣੇ ਰੱਖ ਦਿੱਤਾ ਸੀ। ਅਸੀਂ ਹੁਣ ਬਾਰ-ਬਾਰ ਨਹੀਂ ਦੁਹਰਾਉਣਾ ਚਾਹੁੰਦੇ। ਸੋ ਜੋ ਕੁਝ ਵੀ ਇਹ ਜਥੇਬੰਦੀ ਦਾ ਨਾਮ ਵਰਤ ਕੇ ਕਰਦਾ ਸੀ, ਸਾਨੂੰ ਪੂਰੀ ਆਸ ਹੈ ਕਿ ਉਹ ਜਥੇਬੰਦੀ ਸੀਨੀਅਰ ਸਿੰਘ ਇਹਦੇ ਉੱਤੇ ਜਿਹੜੀ ਕਾਰਵਾਈ ਆ ਜ਼ਰੂਰ ਕਰਨਗੇ। ਜਿਹੜੀਆਂ ਜਿਹੜੀਆਂ ਗੱਲਾਂ ਮੈਂ ਸੰਗਤਾਂ ਸਾਹਮਣੇ ਰੱਖੀਆਂ ਸੀ, ਸੀਨੀਅਰ ਸਿੰਘਾਂ ਨੇ ਆਖਿਆ ਸੀ ਕਿ ਤੁਸੀਂ ਹੁਣ ਆਪਣੀ ਜਿਹੜੀ ਸਾਰੀ ਗੱਲ ਰੱਖ ਦਿੱਤੀ, ਹੁਣ ਜਥੇਬੰਦੀ ਜਾਣੇ, ਤੇ ਸਾਨੂੰ ਪੱਕਾ ਪਤਾ ਕਿ ਜਥੇਬੰਦੀ ਇਹਦੇ ਉੱਤੇ ਕਾਰਵਾਈ ਜ਼ਰੂਰ ਕਰੇਗੀ। ਬਾਕੀ ਮੈਂ ਹੁਣ ਫਤਿਹ ਦੀ ਜਿਹੜੀ ਸਾਂਝ ਆ ਉਹ ਸੰਗਤਾਂ ਨਾਲ ਪਾਉਣ ਲੱਗਾ ਆ। ਇਸ ਤੋਂ ਪਹਿਲਾਂ ਮੈਂ ਦੱਸ ਦੇਵਾਂ ਕਿ ਮੈਂ ਬੱਬਰ ਖਾਲਸਾ ਜਥੇਬੰਦੀ ਦਾ ਬਹੁਤ ਸਤਿਕਾਰ ਕਰਦਾ ਹਾਂ। ਅਸੀਂ ਸਾਰੇ ਹੀ ਬੱਬਰ ਖਾਲਸਾ ਜਥੇਬੰਦੀ ਦੇ ਅੱਗੇ ਅਤੇ ਜਿੰਨੀਆਂ ਵੀ ਜੁਝਾਰੂ ਜਥੇਬੰਦੀਆਂ, Khalistan commando force, liberation force, ਭਿੰਡਰਾਂਵਾਲਾ ਟਾਈਗਰ ਫੋਰਸ, ਦਮਦਮੀ ਟਕਸਾਲ, ਅਖੰਡ ਕੀਰਤਨੀ ਜਥਾ ਜਾਂ ਹੋਰ ਵੀ ਜਿੰਨੀਆਂ ਜਥੇਬੰਦੀਆਂ, ਸਿੱਖ ਸਟੂਡੈਂਟ ਫੈਡਰੇਸ਼ਨ, ਚਾਹੇ ਉਹ ਪੁਰਾਤਨ ਸਨ ਚਾਹੇ ਹੁਣ ਜਿਵੇਂ ਵਰਲਡ ਸਿੱਖ ਪਾਰਲੀਮੈਂਟ ਜਾਂ ਦਲ ਖਾਲਸਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅਸੀਂ ਸਾਰਿਆਂ ਦਾ ਜਿਹੜਾ ਸਤਿਕਾਰ ਆ ਉਹ ਕਰਦੇ ਆ। ਪਰ ਕੁਝ ਅਜਿਹੇ ਬੰਦਿਆਂ ਨੂੰ ਪਹਿਚਾਨਣ ਦੀ ਲੋੜ ਆ ਜਿਹੜੇ ਅਜਿਹੀਆਂ ਜਥੇਬੰਦੀਆਂ ਦੇ ਵਿੱਚ ਵੜ ਕੇ ਤੇ ਭੱਦੀਆਂ ਜਿਹੜੀਆਂ ਹਰਕਤਾਂ ਆ ਉਹ ਕਰਦੇ ਆ, ਤੇ ਜਿਹਦੇ ਕਰਕੇ ਜਥੇਬੰਦੀ ਦੇ ਮਾਨ ਸਨਮਾਨ ਨੂੰ ਵੀ ਭਾਰੀ ਠੇਸ ਪਹੁੰਚਦੀ ਏ। ਮੈਂ ਇਹ ਵੀ ਦੱਸ ਦੇਵਾਂ ਕਿ ਅਸੀਂ ਜਥੇਦਾਰ ਭਾਈ ਵਧਾਵਾ ਸਿੰਘ ਜੀ ਬੱਬਰ ਜੀ ਹੋਣਾ ਦਾ ਬਹੁਤ ਸਤਿਕਾਰ ਕਰਦੇ ਹਾਂ, ਭਾਈ ਸੰਤੋਖ ਸਿੰਘ ਜੀ ਖੇਲਾ ਦਾ ਵੀ ਬਹੁਤ ਸਤਿਕਾਰ ਕਰਦੇ ਹਾਂ, ਭਾਈ ਅਜੈਬ ਸਿੰਘ ਬਾਗੜੀ ਹੋਣਾ ਦਾ ਵੀ ਬਹੁਤ ਸਤਿਕਾਰ ਕਰਦੇ ਹਾਂ ਅਤੇ ਜਥੇਦਾਰ ਭਾਈ ਰੇਸ਼ਮ ਸਿੰਘ ਬੱਬਰ ਜਰਮਨੀ ਦਾ ਵੀ ਅਸੀਂ ਬਹੁਤ ਸਤਿਕਾਰ ਕਰਦੇ ਹਾਂ। ਤੇ ਭਾਵੇਂ ਕਿ ਉਹਨਾਂ ਨੇ ਸਾਡਾ ਉਸ ਤਰੀਕੇ ਨਾਲ ਜਿਹੜਾ ਸਾਥ ਆ ਉਹ ਨਹੀਂ ਦਿੱਤਾ, ਕੰਵਰਜੀਤ ਸਿੰਘ USA ਨੂੰ ਬਚਾਉਣ ਦੀਆਂ ਜਿਹੜੀਆਂ ਕੋਸ਼ਿਸ਼ਾਂ ਆ ਉਹ ਵੀ ਕੀਤੀਆਂ ਸੀ। ਸਾਡੇ ਮਨ ਦੇ ਵਿੱਚ ਰੋਸ ਜ਼ਰੂਰ ਹੈਗਾ ਆ ਉਸ ਗੱਲ ਨੂੰ ਲੈ ਕੇ, ਤੇ ਪਰ ਸਾਰਾ ਕੁਝ ਜਿਹੜਾ ਆ ਉਹ ਹੁਣ ਸਾਹਮਣੇ ਆ ਗਿਆ ਆ ਤੇ ਆਸ ਕਰਦੇ ਆ ਕਿ ਹੁਣ ਜਥੇਦਾਰ ਭਾਈ ਰੇਸ਼ਮ ਸਿੰਘ ਬੱਬਰ ਅਤੇ ਹੋਰ ਸਾਰੇ ਸਿੰਘ ਇਸ ਕੰਵਰਜੀਤ ਸਿੰਘ USA ਤੇ ਕਾਰਵਾਈ ਕਰਨਗੇ। ਸੋ ਭਾਜੀ,
ਸੋ ਮੈਂ ਆਪਣੇ ਪਿੰਡ ਦੀ ਪੰਚਾਇਤ ਦਾ ਵੀ ਧੰਨਵਾਦ ਕਰਦੀ ਹਾਂ। ਸਾਡੇ ਪਿੰਡ ਦੇ ਬਹੁਤ ਸਤਿਕਾਰਯੋਗ ਵੀਰ ਜੀ ਨੇ ਜਸਵਿੰਦਰ ਸਿੰਘ ਕਾਲਾ, ਪਿੰਡ ਦੇ ਸਰਪੰਚ ਨੇ, ਤੇ ਥਲੀ ਵੀਰ ਜੀ ਪੱਤਰਕਾਰ ਗੁਰੂ ਜਗਦੀਪ ਸਿੰਘ ਥਲੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਜਗਦੀਪ ਸਿੰਘ ਥਲੀ,
ਉਹਨਾਂ ਨੇ ਵੀ ਮੇਰਾ ਬਹੁਤ ਸਾਥ ਦਿੱਤਾ, ਬਹੁਤ ਜ਼ਿਆਦਾ ਸਾਥ ਦਿੱਤਾ।
ਬਹੁਤ ਸਾਥ ਦਿੱਤਾ।
ਰਣਜੀਤ ਸਿੰਘ ਬਾਪੂ ਜੀ ਰੋਪੜ ਤੋਂ, ਉਹਨਾਂ ਨੇ ਮੇਰਾ ਬਹੁਤ ਸਾਥ ਦਿੱਤਾ। ਮੇਰੇ ਜਥੇ ਦੇ ਮੈਂਬਰ ਆਏ ਹੋਏ ਸੀ, ਉਹਨਾਂ ਨੇ ਸਾਰਿਆਂ ਨੇ ਸਾਥ ਦਿੱਤਾ। ਸਾਰੀਆਂ ਸੰਗਤਾਂ ਦਾ ਧੰਨਵਾਦ, ਜਿਹੜੇ ਸਤਿਕਾਰਯੋਗ ਵੀਰ ਰਣਜੀਤ ਸਿੰਘ ਜੀ, ਭੁਪਿੰਦਰ ਸਿੰਘ ਵੀਰ ਜੀ, ਰਵਿੰਦਰਪਾਲ ਜੀ, ਹੋਰ ਵੀ ਅਨੇਕੀ ਸਿੰਘ ਜਿਹੜੇ ਜੁਝਾਰੂ ਸਿੰਘ ਜਥੇਬੰਦੀਆਂ ਸਾਰੀਆਂ ਇੱਥੇ ਪਹੁੰਚੀਆਂ ਸੀ, ਸਾਰਿਆਂ ਦਾ ਧੰਨਵਾਦ। ਸੋ ਇੰਨੀ ਕੁ ਵਿਚਾਰ ਕਰਦਿਆਂ ਹੋਇਆਂ ਖਿਮਾ ਦੇ ਜਾਚਕਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।